ਫਿਰ ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ, ਘੱਟੋ ਘੱਟ ਨਹੀਂ ਤਾਂ 60 62 ਤੁਹਾਡੀਆਂ ਫੋਨ ਕਾਲਾਂ ਆਈਆਂ।
ਹਾਂਜੀ।
ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਇਹ ਕਿਹਦੀਆਂ ਕਿਹਦੀਆਂ?
ਮੈਂ ਤੈਨੂੰ ਚੱਕ ਕੇ ਲੈ ਜਾਣਾ।
ਇਹ ਕਹਿੰਦਾ ਮੈਂ ਤੈਨੂੰ ਚੱਕ ਕੇ ਲੈ ਜਾਣਾ, ਕੌਣ ਕਹਿ ਰਿਹਾ?
ਤੇ ਬਸ
ਆਹ ਕੁੜੀ ਕੌਣ ਆ?
ਗੱਲ ਰਹੀ ਪਿਆਰ ਦੀ, ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ ਤੇ
ਇਹ ਮੈਂ ਸੀ।
ਚਲੋ, ਉਹ ਵੀ ਬੰਦ ਕਰੋ।
ਹੁਣ ਤੋਂ ਸ਼ੁਰੂਆਤ ਹੁਣ ਤੇ ਇੰਨਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ।
ਇਹ ਉਹ ਮੰਨਦੇ ਆ ਨਾ। ਬੰਦ ਹੋ ਗਈ ਨਾ ਗੱਲ।
ਓਕੇ।
ਸੇਵਾਦਾਰ।
ਸੇਵਾਦਾਰ ਕਿਹੜੇ ਸਥਾਨ ਦੇ ਮੁੱਖ ਤੁਸੀਂ ਹੈਗੇ ਸੇਵਾਦਾਰ ਮੁੱਖ?
ਆਪਣੇ ਸਥਾਨ ਤੋਂ ਜਾ ਕੇ।
ਚਰਨ ਘਾਟ ਦੇ। ਅੰਮ੍ਰਿਤ ਛਕਿਆ ਜੀ?
ਹਾਂਜੀ।
ਵਿਆਹ ਹੋਇਆ ਸੀ?
ਹੈਲੋ।
ਜਵਾਕ ਹੈਗੇ ਆ?
ਉਹ ਤਾਂ ਕਿਤੇ ਬੈਠੇ ਆ, ਅਸੀਂ ਬਾਅਦ ਚ ਗੱਲ ਕਰਦੇ।
ਆਹ ਕੌਣ ਆ? ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਸੈਕਸ ਕੀਤਾ ਦੋਵਾਂ ਜਣਿਆਂ ਨੇ? 10 20 ਵਾਰ ਘੱਟੋ ਘੱਟ ਤੁਸੀਂ ਐਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ?
ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਜ਼ਰੂਰੀ ਬਚਨ ਕਰਨੇ ਆ, ਸੁਣ ਲਿਓ, ਸਮਾਂ ਥੋੜਾ। ਜਗਰਾਓਂ ਤੋਂ ਰਾਏਕੋਟ ਜਾਂਦਿਆਂ ਨੂੰ ਰਾਹ ਦੇ ਵਿੱਚ ਅਖਾੜੇ ਵਾਲੇ ਪੁਲ ਦੇ ਖੱਬੇ ਹੱਥ ਮੁੜ ਕੇ ਇੱਕ ਡੇਰਾ ਆਉਂਦਾ ਵਾ, ਗੁਰਦੁਆਰਾ ਚਰਨ ਘਾਟ ਸਾਹਿਬ, ਜਿੱਥੇ ਬਾਬਾ ਬਲਜਿੰਦਰ ਸਿੰਘ ਉੱਥੇ ਸੇਵਾ ਕਰਦੇ, ਜਿਹੜਾ ਚੁੰਨੀਆਂ ਜਿਹੀਆਂ ਬੰਨ੍ਹ ਕੇ ਰੱਖਦਾ ਸਿਰ ਤੇ, ਗੁਲਾਬ ਗਲੂਬ ਦੇ ਫੁੱਲ, ਲੱਛਣ ਜਿਹੇ ਵਾਹਵਾ ਕਰਦਾ ਹੁੰਦਾ ਸੀ। ਇੱਕ ਕੰਪਲੇਂਟ ਆਈ ਆ ਸਾਡੇ ਕੋਲੇ, ਬੀਬੀ ਘਰੇ ਆਈ ਸੀ ਵੀ ਮੈਨੂੰ 2 ਸਾਲ ਉਸ ਬਾਬੇ ਨੇ ਨਜਾਇਜ਼
ਹਾਂਜੀ ਸੰਗਤ ਜੀ, ਇਹ ਜਿਹੜੀ ਹੁਣ ਤੁਸੀਂ ਵੀਡੀਓ ਦੇਖੀ ਹੈ, Amritpal mehro ਦੇ ਸਾਹਮਣੇ ਜਿਹੜਾ ਬਾਬਾ ਬੈਠਾ ਹੈ, ਦੇਖੋ ਕਹਿਣਾ ਤਾਂ ਨਹੀਂ ਚਾਹੀਦਾ, ਪਰ ਸਿੱਖੀ ਨੂੰ ਜਿਹੜੀ ਲਾਜ ਆ, ਆਪਾਂ ਜਦੋਂ ਬਾਣਾ ਪਾ ਕੇ ਤੇ ਕਹਾਉਣਾ ਸੰਤ ਤੇ ਕੰਮ ਜਿਹੜੇ ਦੇਖੋ ਕਿਹੋ ਜਿਹੇ ਕਰ ਰਹੇ ਆ। ਤੇ ਸਿੱਖੀ ਨੂੰ ਆਪਾਂ ਬਾਣੇ ਨੂੰ ਲਾਜ ਜਿਹੜੀ ਲਾਉਣੀ ਮਾੜੀ ਗੱਲ ਹੈ। ਤੇ ਭਾਈ Amritpal mehro ਨੇ ਸਾਹਮਣੇ ਦੇਖੋ ਬੈਠਾ ਹੈ ਤੇ ਨਾਲੇ ਸੰਪਰਦਾ ਦਾ ਜਿਹੜਾ ਨਾਮ ਹੈ ਉਹ ਵੀ ਬਦਨਾਮ ਹੋਇਆ, ਨਾਲੇ ਆਪਣਾ ਚਿਹਰਾ, ਆਪਣੀ ਇਮੇਜ ਜਿਹੜੀ ਬਣਾਈ ਹੋਈ ਬੰਦੇ ਦੀ। ਦੇਖੋ, ਸੱਚ ਤਾਂ ਸੱਚ ਹੈ। ਅਨਕ ਪੜਦੇ ਮੈਂ ਕਮਾਵੈ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਬਾਣੀ ਕਹਿੰਦੀ ਹੈ ਕੋਈ ਮਾੜਾ ਕਰਮ ਭਾਵੇਂ ਧਰਤੀ 'ਚ ਬਹਿ ਕੇ ਵੀ, ਬਾਣੀ ਕਹਿੰਦੀ ਜੇ ਜਿੱਥੇ ਵੀ ਕਰ ਲਵੇ, ਉਹ ਇੱਕ ਨਾ ਇੱਕ ਦਿਨ ਸੱਚ ਜਿਹੜਾ ਉਹ ਸਾਹਮਣੇ ਆ ਹੀ ਜਾਣਾ। ਸੋ ਗੁਰੂ ਨਾਨਕ ਮਹਾਰਾਜ ਨੇ ਕਿਹਾ ਕਿ ਗ੍ਰਹਿਸਤੀ ਬਣੋ ਤੇ ਗ੍ਰਹਿਸਤੀ ਬਣ ਕੇ ਆਪਣੇ ਧਰਮ ਦੇ ਵਿੱਚ ਪੱਕੇ ਰਹੋ, ਇਹੋ ਜਿਹਾ ਕਰਮ ਜਿਹੜਾ ਨਾ ਕਰੋ ਤਾਂ ਕਿ ਜਿਹੜੇ ਸਿੱਖੀ ਨੂੰ ਆਪਾਂ ਲਾਜ ਲਾਈਏ। ਸੋ ਬਾਕੀ ਤੁਸੀਂ ਆਪਣੀ ਜਿਹੜੀ ਰਾਏ ਉਹ ਦੇ ਦਿਓ ਤੇ ਵੀਡੀਓ ਦੇਖ ਕੇ ਸ਼ੇਅਰ ਕਰ ਦਿਓ।